ਬੜੀ ਕਹਿਰ ਦੀ ਗਰਮੀ ਦੇ ਵਿੱਚ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਪਹੁੰਚੇ ਮੇਰੇ ਸਾਥੀਓ, ਗਰਮੀ ਬਹੁਤ ਆ। ਗਰਮੀ ਦੇ ਮੱਦੇਨਜ਼ਰ ਮੈਂ ਮਾਫੀ ਚਾਹੁੰਦਾ, ਬਹੁਤ ਵੱਡੇ ਆਗੂ ਜਿਨ੍ਹਾਂ ਨੂੰ ਅਸੀਂ ਸਮਾਂ ਨਹੀਂ ਦੇ ਸਕੇ। ਸੋਲਾਂ ਜਥੇਬੰਦੀਆਂ ਨੇ, ਸੋਲਾਂ ਜਥੇਬੰਦੀਆਂ ਦਾ ਇੱਕ ਇੱਕ ਆਗੂ ਜਿਹੜਾ ਉਹ ਬੋਲਿਆ। ਸ਼ਾਇਦ ਸ਼ਦੇ ਕਿਤੇ, ਸ਼ਾਇਦ ਮੇਰਾ ਹਲਕ ਦੇ ਇੱਕ ਅੱਧਾ ਹੋ ਗਿਆ ਹੋਵੇ ਫਾਲਤੂ। ਬਹੁਤ ਸਾਰੀਆਂ ਸਾਨੂੰ ਥੱਲਿਓਂ ਸਲਿੱਪਾਂ ਆਈਆਂ। ਸਾਡੇ ਕੋਲ ਪੈਨਸ਼ਨਰ ਕਲੱਬ ਦੇ ਚੇਅਰਮੈਨ ਨੇ, ਉਹਨਾਂ ਨੇ ਸਾਡੇ ਕੋਲ ਸਮਾਂ ਮੰਗਿਆ, ਬੈਠੇ ਆ ਸਾਡੇ ਮੰਚ ਤੇ। ਲੇਕਿਨ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜਾ ਜਾਬਤਾ ਉਹਨੂੰ ਲਾਗੂ ਕਰਦਿਆਂ ਇਹ ਜਿਹੜਾ ਪ੍ਰੋਗਰਾਮ ਹੈ ਇਹਨੂੰ ਦੋ ਵਜੇ ਸਮਾਪਤ ਕਰੀਏ, ਤੇ ਫੇਰ ਆਪਾਂ ਸਾਰਿਆਂ ਨੇ ਜਿਹੜਾ ਰੋਸ ਅਸੀਂ ਲੈ ਕੇ ਆਏ ਆ ਆਪਣੇ ਘਰਾਂ ਤੋਂ ਤੜਕੇ ਚੱਲ ਕੇ, ਕੋਈ ਪੰਜ ਵਜੇ ਚੱਲਿਆ, ਕੋਈ ਛੇ ਵਜੇ ਚੱਲਿਆ, ਉਹ ਰੋਸ ਅਸੀਂ ਇੱਥੇ ਅੰਮ੍ਰਿਤਸਰ ਦੇ ਲੋਕਾਂ ਨੂੰ, ਨਿਊ ਅੰਮ੍ਰਿਤਸਰ ਦੇ ਲੋਕਾਂ ਨੂੰ, ਜਿਹੜੇ ਮੰਤਰੀ ਸਾਹਿਬ ਦੇ ਗਵਾਂਢੀ ਨੇ, ਉਹਨਾਂ ਨੂੰ ਦੱਸ ਕੇ ਜਾਈਏ ਕਿ ਇਹਨਾਂ ਦੀ ਕਾਰਗੁਜ਼ਾਰੀ ਕੀ ਆ। ਮੈਂ ਬੇਨਤੀ ਕਰੂੰਗਾ ਤੁਹਾਨੂੰ ਸਾਰਿਆਂ ਨੂੰ, ਜਿਹੜੇ ਬੈਠੇ ਜੇ, ਤੁਹਾਡਾ ਕੋਟਨ ਕੋਟ ਧੰਨਵਾਦ ਆ। ਰਤਨ ਸਿੰਘ ਹੋਣੀਂ ਅਖੀਰ ਤੇ ਧੰਨਵਾਦ ਕਰਨਗੇ। ਜਿਹੜੇ ਖਲੋਤੇ ਜੇ ਉਹਨਾਂ ਦਾ ਵੀ ਧੰਨਵਾਦ। ਲੇਕਿਨ ਜਿਹੜੇ ਆਏ ਆ ਉਹ ਪਿੱਛੇ ਦੂਰ, ਇੱਥੇ ਅਸੀਂ ਮਾੜੀ ਚੰਗੀ ਛਾਂ ਕੀਤੀ ਆ, ਉਹ ਧੁੱਪ 'ਚ ਖੜੇ ਇੱਥੋਂ ਦਿਖਦੇ ਆ, ਕੋਈ ਪਿੱਛੇ ਕੋਈ ਅੱਗੇ। ਇਹ ਭਰਾਓ, ਆਪਾਂ ਥੋੜ੍ਹਾ ਜਿਹਾ ਜਾ ਕੇ ਆਪਣੇ ਨਾਲਦਿਆਂ ਨੂੰ, ਜਿਹੜੇ ਬੈਠੇ ਆ ਤੇ ਜਿਹੜੇ ਉਹਨਾਂ ਦੇ ਨਾਲ ਦੇ ਇੱਥੇ ਲੱਭਦੇ ਨਹੀਂ, ਉਹ ਜ਼ਰੂਰ ਸਮਝਾਇਓ। ਅਸੀਂ ਰੋਸ ਜ਼ਾਹਰ ਕਰਨ ਆਏ ਆ, ਮੇਲਾ ਵੇਖਣ ਨਹੀਂ ਆਏ। ਅਸੀਂ ਇਸ ਕਮੇਟੀ ਨੇ, ਕੱਲ੍ਹ ਦੀ ਕਮੇਟੀ ਲੱਗੀ ਆ, ਉਹਨੇ ਤੁਹਾਡੀ ਛਾਂ ਦਾ ਜਿੰਨਾ ਕੁ ਪ੍ਰਬੰਧ ਹੋ ਸਕਦਾ ਸੀ ਕੀਤਾ, ਅਸੀਂ ਪਾਣੀ ਦਾ ਕੀਤਾ।